ਜੀ ਮਿੱਤਰੋ, ਬਾਈ ਹੋਰੀ ਅੱਜ ਕੋਬਰਾ ਦਾ ਹਾਰਨ ਲੈਣ ਆਏ ਨੇ, ਠੀਕ ਹੈ। ਬਾਈ, ਕਿਹੜਾ ਪਿੰਡ ਆ ਤੁਹਾਡਾ?
ਪਟਿਆਲੇ ਕੋਲ ਆ ਬਈ, ਡਰੌਲਾ ਪਿੰਡ ਸਾਡਾ।
ਅੱਛਾ, ਪਟਿਆਲੇ ਲਵੇ ਇਹਨਾਂ ਦਾ ਡਰੌਲਾ ਪਿੰਡ ਹੈ, ਗੱਡੀ ਨੰਬਰ ਆ ਹੈ, ਠੀਕ ਹੈ। ਇਹਨਾਂ ਦਾ ਇਹਨੇ ਕਿ- ਕਿਹੜੇ ਸਾਲ 'ਚ ਸੀ ਬਾਈ ਲਵੇ ਮਸ਼ੀਨਾਂ?
ਦੋ ਹਜ਼ਾਰ ਉੱਨੀ ਚ ਬਾਈ।
ਦੋ ਹਜ਼ਾਰ ਉੱਨੀ ਚ ਕਹਿੰਦਾ ਇਹਨਾਂ ਲਵੇ ਮਸ਼ੀਨ ਸੀ ਬਾਈ ਲਵੇ। ਵਿੱਚ ਦੀ ਫਿਰ ਲੋਕਾਂ ਦੇ ਮਗਰ ਲੱਗ ਕੇ ਅਮਰੀਕਾ ਵਾਲਾ ਅਮਰੀਕਾ ਦਾ ਕੀੜਾ ਉੱਠ ਗਿਆ ਸੀ, ਅਮਰੀਕਾ ਦਾ ਕੀੜਾ। ਫਿਰ ਤੂੰ ਦੋ ਹਜ਼ਾਰ ਉੱਨੀ ਚ ਕਮੈਨ ਵੇਚ ਕੇ ਅਮਰੀਕਾ ਨੂੰ ਚੱਲ ਪਿਆ।
ਅਮਰੀਕਾ ਨੂੰ, ਹਾਂ ਜੀ।
ਅਮਰੀਕਾ ਨੂੰ ਚੱਲ ਕੇ ਇਹਨੇ ਮੈਕਸੀਕੋ ਤੋਂ ਫਿਰ ਤੇਰਾ ਬਣਿਆ ਨਹੀਂ ਕੰਮ?
ਬਣਿਆ ਨਹੀਂ ਜੀ।
ਮੈਕਸੀਕੋ ਤੋਂ ਕਹਿੰਦਾ ਇਹਦਾ ਮੇਰਾ ਬਣਿਆ ਨਹੀਂ, ਠੀਕ ਆ। ਉਹ ਇਹਦੇ ਖੱਖਰ ਫੱਖਰ ਹੋ ਕੇ ਤੇ ਐਤਕੀ ਬਾਈ ਦੀ ਦੁਬਾਰੇ ਰੱਬ ਨੇ ਸੁਣੀ ਆ। ਰੀਲਾਂ ਦੇਖ ਕੇ ਤੇ ਲੂੰ ਕੰਡਾ ਖੜਾ ਹੋ ਜਾਂਦਾ ਸੀ ਕਮੈਨਾਂ ਦੀਆਂ, ਹਨਾ ਬਾਈ?
ਪੁਰਾਣੇ ਆ ਬਾਈ, ਸਾਰੀਆਂ ਨਿਸ਼ਾਨੀਆਂ ਪਈਆਂ ਨੇ ਹਜੇ ਵੀ।
ਵਾਲੇ ਪੁਰਾਣੇ।
ਜੀਪ ਦੇ ਮੂਹਰੇ ਉਹ ਵੀ ਲੱਗਿਆ ਹੋਇਆ ਸਟੈਂਡ ਹਜੇ ਵੀ।
ਅੱਛਾ,
ਹਾਂ, ਉਹ ਨਹੀਂ ਲਾਹਿਆ, ਲਾਣੇਦਾਰ ਨੇ ਲਾਉਣ ਨਹੀਂ ਦਿੱਤਾ ਸੀ, ਕਹਿੰਦਾ ਇਹ ਨਹੀਂ ਲਾਉਣਾ।
ਕਹਿੰਦਾ ਜੀਪ ਦੇ ਅੱਗੇ ਸਟੈਂਡ ਲੱਗਿਆ ਸੀ, ਲਾਣੇਦਾਰ ਨੇ ਉਹ ਨਹੀਂ ਲਾਉਣ ਦਿੱਤਾ ਸੀ। ਬਾਬੇ ਨੇ ਕਹਿੰਦਾ ਐਤਕੀ ਸੁਣੀ ਆ, ਕਹਿੰਦਾ ਇੱਕ ਸੋਡਾ ਕੋਬਰਾ ਦਾ ਹਾਰਨ ਮਸ਼ਹੂਰ ਸੀ, ਉਹ ਇਹ ਚੀਜ਼ਾਂ ਲੈ ਕੇ ਜਾਣ ਲੱਗਿਆ। ਪੱਖੀ ਕੋਬਰਾ ਦੀ, ਕੋਬਰਾ ਦਾ ਆਹ ਹਾਰਨ, ਚਾਰਜਰ ਹੈ। ਆਹ ਕਮੈਨਾਂ ਖੜੀਆਂ ਨੇ ਆਪਣੇ ਵਾਲੀਆਂ, ਦਿਖਾ ਵੀ ਜਿੰਦਰਾ ਹੈ। ਬਾਈ ਦਾ ਫੜਾ ਇੱਧਰ, ਫੜਾਈ ਮੈਨੂੰ ਫੋਨ। ਲੈ ਤੇਰਾ ਫੋਨ ਆ ਗਿਆ, ਤੇਰਾ ਫੋਨ ਕੱਟ ਦੇ, ਕੱਟ ਦੇ, ਇੱਕ ਮਿੰਟ ਆ, ਕੱਟ ਦੇ ਬੈਲ
ਹੈਲੋ,
ਐਤਕੀ ਦਵਾਈ ਵੀ ਫਿਰ ਬਾਬੇ ਨੇ ਵਿਛਾ
ਆ ਮੈਨੂੰ
ਓਏ ਹਲੇ
ਲਿਆ।
ਹੈ।
ਤੁਰਦੇ ਆ, ਸਮਾਨ ਦੇਈ ਜਾਂਦੇ ਆ।
ਵਿਸ਼ਾਲ ਦਵਾਤੀ।
ਹਾਂ ਜੀ,
ਚਲੋ ਵਧਾਈਆਂ ਦੇ ਦੋ ਬਾਈ ਬਾਈ ਨੂੰ। ਦੇਈ ਮੈਨੂੰ ਫੋਨ, ਲੈ ਮੈਂ ਕਰਦਾ।
ਹਾਂ ਹਾਂ,
ਤੁਹਾਨੂੰ ਵੀ ਮਾਲਕ ਵਧਾਵੇ ਜੀ,
ਠੀਕ ਹੈ, ਲੈ ਵੀ ਬਾਈ ਤੈਨੂੰ ਵਧਾਈਆਂ ਹੋਣ, ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਜੋੜਾ ਤਿੱਗਣਾ ਕਰਦੇ ਤੁਹਾਡੇ ਲਵੇ ਹੈ।
ਤੁਹਾਨੂੰ ਵੀ ਵਧਾਈਆਂ ਜੀ। ਚੰਗਾ ਚੰਗਾ, ਠੀਕ
ਆਹ ਸਾਡੇ ਲਵੇ ਵੀ ਭਾਈ ਦੋ ਬਕਿਆਊ ਖੜੀਆਂ ਨੇ, ਵਿਸ਼ਾਲ ਦੋ ਹਜ਼ਾਰ ਚੌਵੀ ਮਾਡਲ ਹੈ, ਹਰਮੀਤ ਤੇਈ ਹੈ, ਬਖਸ਼ੀਸ਼ ਦੋ ਹਜ਼ਾਰ ਪੰਦਰਾਂ।
ਠੀਕ ਆ ਜੀ।
ਓਕੇ ਭਰਾ, ਵਜਾਉਂਦੇ ਵਸਦੇ ਰਹੋ। ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ ਕਮੈਨਾਂ ਨੂੰ ਪਿਆਰ ਕਰਨ ਵਾਲੇ। ਜਿਹੜੇ ਬਾਈ ਦਾ ਦੋ ਹਜ਼ਾਰ ਪੱਚੀ ਚ ਸ਼ੌਂਕ ਪੂਰਾ ਹੋਇਆ ਹੈ ਬਾਈ,
ਹਾਂ ਜੀ, ਦੋ ਹਜ਼ਾਰ ਪੱਚੀ ਚ ਪਹਿਲਾਂ ਵੀ ਹੋ ਰਿਹਾ ਸੀਗਾ ਜਨਵਰੀ ਫਰਵਰੀ ਚ, ਉਦੋਂ ਮੇਰੇ ਨਾਲ ਧੱਕੇ ਨਾਲ ਕੋਈ ਮਿੱਤਰ ਹੀਰਾ ਕੰਬਾਈਨ ਲੈ ਗਿਆ, ਕਹਿੰਦਾ ਯਾਰ ਮੇਰਾ ਕੰਮ ਅੜ ਰਿਹਾ, ਤੂੰ ਗਾਹਾਂ ਨੂੰ ਲੈ ਲਈ।
ਦੋ ਹਜ਼ਾਰ ਪੱਚੀ। ਹੂੰ
ਹੀਰਾ ਆਪਾਂ ਉਹਨੂੰ ਦੇਤੀ ਨਵੀਂ। ਐਤਕੀ ਫਿਰ ਵਿਸ਼ਾਲ ਵਾਲਾ ਖੜਾ ਪੈ ਗਿਆ, ਕਹਿੰਦਾ ਵਿਸ਼ਾਲ ਹੀ ਲੈਣੀ ਆ। ਫਿਰ ਆ ਬੰਦੇ ਮੇਰੇ
ਅੱਛਾ,
ਕੀ ਕੀੜਾ ਕੀੜਾ ਉੱਠੇ ਨੂੰ ਤਾਂ ਬਾਈ ਪੰਜ ਚਾਰ ਸਾਲ ਹੋ ਗਏ।
ਆ ਡਰਾਈਵਰ ਨੇ ਦੋਨੇ ਮੇਰੇ ਨਾਲ ਮੇਰੇ,
ਕਮੈਨ ਦਾ ਹੈ।
ਇਹ ਦੋਨੇ ਡਰਾਈਵਰ ਨੇ ਬਾਈ ਮੇਰੇ ਨਾਲ,
ਹਾਂ, ਕੀੜਾ ਉੱਠੇ ਨੂੰ ਤਾਂ ਪੰਜ ਚਾਰ ਸਾਲ ਹੋ ਗਏ।
ਹਾਂ ਨਾ ਨਾ, ਵਧੀਆ ਗੱਲ ਹੈ ਭਰਾ ਨੇ ਜਿਹੜੇ ਵੀ।
ਇਹ ਡਰਾਈਵਰ ਨੇ ਮੇਰੇ ਦੋਨੇ ਵੀਰੇ। ਹਾਂ, ਇਹ ਕਹਿੰਦੇ ਜੇ ਲੈਣੀ ਆ ਵਿਸ਼ਾਲ ਲਈ, ਹੋਰ ਤੇ ਅਸੀਂ ਜਾਂਦੇ ਨਹੀਂ ਕਹਿੰਦੇ।
ਹਾਂ ਚੱਲ, ਹਾਂ ਨਾ ਨਾ ਨਾ, ਸਾਰੇ ਹੀ ਹਾਂ ਕਮੈਨਾਂ ਵਧੀਆ ਨੇ, ਬਾਕੀ ਜਿਹੜੇ ਦੀ ਜਿਹੜੀ ਪਸੰਦ ਆ ਯਾਰ, ਬਾਹਲਾ ਵਧੀਆ।
ਇਹਨੂੰ ਕਿਹਾ ਬਾਈ ਨੂੰ ਫਿਰ ਮੈਂ ਤੂੰ ਪਛਾਣ ਲੈ ਲੈ ਜੇ ਲੈਣੀ ਹੈ, ਤੇਰੇ ਰੋਣੇ ਧੋਣੇ ਧੋਏ ਜਾਣਗੇ।
ਬਸ ਜੀ,
ਹਾਂ, ਆਹ ਪੱਖੀ ਵੀ ਦਿਖਾ ਵੀ ਕੱਢ ਕੇ ਸਾਡੀ। ਆਹ ਪੱਖੀ ਆ, ਊਂ ਤਾਂ ਵੈਸੇ ਸਿਆਲ ਆ ਮੌਸਮ। ਹਾਂ ਦੇਖ ਵੀ ਸੋਹਣੀ ਲੱਗਦੀ ਆ ਹਨਾ।
ਨਾ ਨਾ, ਅੱਗੇ ਅੱਗੇ ਤਾਂ ਲੋੜ ਪਊਗੀ ਵੀਰੇ ਇਹਨਾਂ ਦੀ,
ਸੋਹਣੀ ਲੱਗਦੀ ਆ।
ਹਾਂ ਆਹ ਗੱਲ ਸੋਹਣੀ ਨਾਲ ਹੈ, ਗੱਲ ਸੋਹਣੀ ਨਾਲ ਹੈ।
ਅੱਗੇ ਅੱਗੇ ਲੋੜ। ਇਹ ਤਾਂ ਠੰਡਾ ਤਾਂ ਆਪਣੇ ਨੇ ਉਰੇ, ਬਾਹਰ ਤਾਂ ਗਰਮਾਇਸ਼ ਦਾ ਮੌਸਮ ਆ ਵੀਰੇ।
ਚੰਗਾ ਭਰਾਵੋ, ਨਾ ਨਾ ਸਿਆਣੀ ਗੱਲ। ਓਕੇ ਭਰਾਵੋ, ਜਿਉਂਦੇ ਵਸਦੇ ਰਹੋ ਤੁਸੀਂ। ਰਾਤ ਦਾ ਟਾਈਮ ਹੋ ਰਿਹਾ ਸੀ, ਸ਼ਾਮ ਦਾ। ਆ ਸਾਡਾ ਛੋਟਾ ਭਾਈ ਉਧਰ ਵਗ ਗਿਆ। ਸੱਤ ਚੁਰੰਜਾ ਹੋ ਗਏ ਪੀ ਐਮ। ਆ ਜਾਓ ਬਰੇਟੇ ਫਿਰ ਜਿਹੜੇ ਨੇ ਉਹ ਲੈਣੇ ਨੇ ਲੱਭਾ ਕੋਕ ਵੀ। ਆ ਸਾਡਾ ਬਾਬਾ ਭਾਈ, ਇਹਨੂੰ ਜ਼ਰੂਰ ਦੇਖੋ। ਆਏ ਹਾਏ ਆਏ ਹਾਏ।
ਕਿਹੜਾ ਲੈਣਾ ਹੁਣ, ਛੇ ਵਾਲਾ ਲੈਣਾ?